ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸੱਜਣੋ ਵਾਂ ਆ ਗਿਆ, ਤਹਿਸੀਲ ਤਹਿਸੀਲ ਜੀਰਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਸੱਜਣੋ ਫਿਰੋਜ਼ਪੁਰ ਆ ਗਿਆ।
ਅਵਾਨ।
ਜੀਰੇ ਦੇ ਬਿਲਕੁਲ ਨਾਲ ਲੱਗਦਾ ਗਵਾਂਢੀ ਨਗਰ ਆ। ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਪਸ਼ੂ ਆਉਂਦੇ ਆ ਸੱਜਣੋ, ਕਾਫੀ ਗਿਣਤੀ 'ਚ ਹੀ ਆਉਂਦੇ ਆ। ਮੰਨ ਲਓ ਵੀ ਅੱਠ ਦਸ ਐਨੀਮਲ ਵਿਕਰੀ ਵਾਲੇ ਇਸ ਘਰੇ ਹੁੰਦੇ ਹੀ ਆ। ਤੁਹਾਨੂੰ ਤਿੰਨ ਮੱਝਾਂ ਵਿਖਾਉਣੀਆਂ ਸੱਜਣੋ ਗੱਭਣਾਂ ਤੇ ਦੋ ਵਿਖਾਵਾਂਗੇ ਸੂਈਆਂ। ਆ ਸਾਹਮਣੇ ਚੱਲਦੀ ਸਕਰੀਨ ਤੇ ਝੋਟੀ ਸੱਜਣੋ, ਹਜੇ ਦੋ ਦੰਦ ਆ, ਦੁੱਧ ਬਾਰਾਂ ਕਿਲੋ ਆ ਤੇ ਗਿਆਰਾਂ ਭਰਾ ਕਹਿੰਦੇ ਵੀ ਗਰੰਟੀ ਆ ਜੀ। ਬੱਚਾ ਕੀ ਆ ਉਹਦਾ ਲੇਖਾ ਜੋਖਾ ਆਪਾਂ ਪੁੱਛ ਲਾਂਗੇ।
ਕੱਟੀ ਮਗਰ।
ਮਗਰ ਕੱਟੀ ਆ ਸੱਜਣੋ। ਤੇ ਆਹ ਮੈਂਹ ਵੀ ਬਿਲਕੁਲ ਤਾਜ਼ੀ ਸੂਈ ਸੀ ਤੇ ਕਾਰਨ ਕੋਈ ਇਹੋ ਜਿਹਾ ਬਣਿਆ ਕਿ ਯਾਰ ਕੱਟੀ ਨੂੰ ਸ਼ਾਇਦ ਅਟੈਕ ਹੋ ਗਿਆ ਲਾ ਲਓ, ਜਾਂ ਇਹਦੇ ਸਵਾਸਾਂ ਦੀ ਪੂੰਜੀ ਇੰਨੀ ਕੁ ਸੀ, ਪ੍ਰਮਾਤਮਾ ਨੇ ਭਾਣਾ ਮੰਨਦੇ ਹੋਏ ਵੀ ਇਹ ਸੱਜਣੋ ਕਾਲ ਚਲਾਣਾ ਕਰ ਗਈ ਹੈ ਤੇ ਮੈਂਹ ਬਿਲਕੁਲ ਤਾਜ਼ੀ ਸੂਈ ਆ। ਇਹਦਾ ਹਿਸਾਬ ਕਿਤਾਬ ਵੀ ਪੁੱਛ ਲਾਂਗੇ ਕੀ ਰਹੂਗਾ। ਆਜੋ ਸ਼ੁਰੂ ਕਰਦੇ ਹਾਂ ਆਪਾਂ ਸੂਈ ਮੈਂਹ ਤੋਂ, ਅੱਗੇ ਅੱਗੇ ਤੁਹਾਨੂੰ ਸਾਰੇ ਪਸ਼ੂ ਚਲਾ ਕੇ ਵਿਖਾਉਣੇ ਆ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਜਾਂਦੀ ਤਸੱਲੀ ਕਰਨਾ ਹੱਕ ਆ ਤੁਹਾਡਾ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾ, ਚੜ੍ਹਦੀ ਕਲਾ ਨਾ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਵਧੀਆ, ਠੀਕ ਠਾਕ ਜੀ, ਚੜ੍ਹਦੀ ਕਲਾ ਜੀ।
ਆਪਣਾ ਐਡਰੈਸ ਦੱਸੀਏ ਇੱਥੋਂ ਦਾ ਪ੍ਰੋਪਰ।
ਵਿਲੇਜ ਅਵਾਨ ਜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਜੀ।
ਵਾਨ ਆ ਗਿਆ ਇਹ ਹਨਾ, ਨੇੜੇ ਜੀਰੇ ਦੇ,
ਅਵਾਨ, ਹਾਂਜੀ ਹਾਂਜੀ, ਜੀਰੇ ਦੇ ਬਿਲਕੁਲ ਨਾਲ ਜੀ, ਤਿੰਨ ਕਿਲੋਮੀਟਰ ਜੀ।
ਤਿੰਨ ਕਿਲੋਮੀਟਰ ਜੀਰੇ ਤੋਂ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ।
ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ ਜੀ।
ਨੰਬਰ ਮੇਰੇ ਭਰਾ ਦਾ
ਚੁਰਾਸੀ ਤਿੰਨ ਬਹੱਤਰ ਤੇਈ ਅੱਠ ਪਚਾਨਵੇਂ ਜੀ।
ਇੱਕ ਵਾਰੀ ਹੋਰ ਰਿਪੀਟ ਕਰੀਏ।
ਚੁਰਾਸੀ ਤਿੰਨ ਸੌ ਬਹੱਤਰ ਤੇਈ ਅੱਠ ਸੌ ਪਚਾਨਵੇਂ ਜੀ।
ਤੇ ਆਪਣਾ ਮੰਨ ਕੇ ਚੱਲੀਏ ਵਪਾਰ ਦਾ ਕੰਮ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਆ
ਹਾਂਜੀ ਹਾਂਜੀ ਹਾਂਜੀ, ਸੱਤ ਅੱਠ ਨਾਗ ਹੁੰਦੇ ਆ ਰੋਟੀ।
ਹੁੰਦੇ ਆ ਹਨਾ ਵਿਕਰੀ ਵਾਲੇ।
ਹਾਂਜੀ ਹਾਂਜੀ
ਠੀਕ ਆ ਵੀਰੇ, ਠੀਕ ਆ। ਤੇ ਆਹ ਝੋਟੀ ਤੋਂ ਜੇ ਸ਼ੁਰੂ ਕਰੀਏ, ਸੂਆ ਤਾਂ ਪਹਿਲਾਂ ਹੀ ਤੇ ਮੂੰਹੋਂ ਆ ਗਈ ਦੋ ਦੰਦ, ਕਿਆ ਬਾਤ ਆ।
ਹਾਂਜੀ। ਸੂਆ ਪਹਿਲਾ ਜੀ, ਮੂੰਹ ਦੋ ਦੰਦ ਜੀ,
ਮਗਰ ਕੱਟੀ।
ਮਗਰ ਕੱਟੀ।
ਦੁੱਧ ਇਹਦੇ ਕੋਲੇ ਵੀਰੇ?
ਦੁੱਧ ਬਾਰਾਂ, ਆਪਾਂ ਗਿਆਰਾਂ ਦੀ ਗਾਰੰਟੀ ਦੇਵਾਂਗੇ ਜੀ। ਕੋਈ ਚਾਰ ਟਾਈਮ ਤਿੰਨ ਟਾਈਮ ਚਵਾਈ ਕਰੇ ਜੀ।
ਦੁੱਧ ਓਕੇ, ਚਵਾਈ ਜਿੰਨਾ ਟਾਈਮ ਮਰਜ਼ੀ ਕਰ ਲਿਓ ਸੱਜਣੋ, ਦੁੱਧ ਬਾਰਾਂ ਗਿਆਰਾਂ ਦੀ ਗਾਰੰਟੀ। ਚੋਣ ਬਹੁਤ ਚੰਗਾ ਹੋਊ।
ਹਾਂ, ਚੋਣ ਇੱਕ ਨੰਬਰ ਜੀ,
ਹਾਂ, ਥਣ ਚੰਗਾ ਲੱਗਾ ਹਨਾ। ਤੇ ਮਗਰ ਆ ਗਈ ਕੱਟੀ।
ਮਗਰ ਕੱਟੀ।
ਸੂਆ ਕਿੰਨੇ ਕ ਟਾਈਮ ਦਾ ਵੀਰੇ?
ਸੂਏ ਨੂੰ ਅੱਜ ਜੀ ਵੀਹ ਬਾਈ ਦਿਨ ਹੋ ਗਏ ਜੀ।
ਵੀਹ ਤੋਂ ਬਾਈ ਦਿਨਾਂ ਦੀ ਸੂਈ ਆ ਸੱਜਣੋ।
ਕੱਟੀ ਮਗਰ ਲੋਹੀ ਹੈ ਜੀ।
ਕੱਟੀ ਲੋਈ ਆ ਆ ਗਈ ਹਨਾ।
ਹਾਂਜੀ
ਓਕੇ ਓਕੇ ਓਕੇ, ਬਾਕੀ ਸਾਫ ਸੂਫ ਚੰਗੀ ਆ।
ਹਾਂਜੀ।
ਇਹਦਾ ਫਿਰ ਰੇਟ ਸ਼ਾਹ ਜੀ
ਰੇਟ ਕੋਈ ਇੱਕ ਵੀਹ ਕਰਾਈ ਜਾਵੇ, ਪੰਦਰਾਂ ਕਰਾਈ ਜਾਵੇ, ਇੱਕ ਪੰਜ ਦੀ ਦੇ ਲੈ ਜੀ।
ਇੱਕ ਲੱਖ ਤੇ ਪੰਜ ਹਜ਼ਾਰ ਦੀ ਦੇ ਦਿਆਂਗੇ ਵੀ ਜਿਹੜਾ ਵੀ ਭੈਣ ਭਰਾ ਆਪਣੇ ਨਾਲ ਸੰਪਰਕ ਕਰਦਾ।
ਹਾਂਜੀ ਹਾਂਜੀ
ਤੇ ਬਾਕੀ ਕੋਈ ਮਾੜਾ ਮੋੜ ਛੋਟ ਛੱਪਾ ਹੋ ਜੂ,
ਹਾਂਜੀ, ਆਏ ਦਾ ਮਾਣ ਤਾਨ ਜ਼ਰੂਰ ਕਰਾਂਗੇ।
ਆਏ ਦਾ ਮਾਨ ਤਾਨ ਹੋ ਜੂਗਾ। ਆ ਆ ਗਈ ਇਹਦੇ ਕੋਲੇ ਕੱਟੀ ਹਨਾ ਸੱਜਣੋ, ਆ ਇਹਦੇ ਕੋਲੇ ਲੋਹੀ ਕੱਟੀ ਆ।
ਹਾਂਜੀ,
ਕੱਦ ਕਾਠ ਬਹੁਤ ਸੋਹਣਾ, ਛੋਟੀ ਉਮਰ ਚ ਸੂਈ ਝੋਟੀ, ਚੰਗੇ ਦੁੱਧ ਤੋਂ ਸਟਾਰਟ ਹੋਈ ਆ, ਬੜੀ ਪਲੀ ਸੰਭੀ ਆ। ਤੇ ਠੀਕ ਆ, ਐ ਨਹੀਂ ਹੈਗਾ ਹਨਾ, ਚਵਾਈ ਹੋਊਗੀ ਗਾਵਾਂ ਵਾਲੀ।
ਊਂ ਵੀ ਸੀਲ ਠੰਡੀ। ਹਾਂਜੀ ਹਾਂਜੀ, ਇੱਕ ਨੰਬਰ ਉਹ ਹੈ ਜੀ।
ਤੇ ਆਹ ਮੈਂ ਦਾ ਜਿਵੇਂ ਤੂੰ ਦੱਸਦਾ ਸੀ, ਇਹਦਾ ਕੀ ਹਿਸਾਬ ਕਿਤਾਬ ਆ?
ਤੇ ਮੈਂ ਜੀ ਤੀਜਾ ਸੂਆ ਜੀ।
ਓਕੇ, ਸੂਆ ਸੂਗੀ ਤੀਜਾ, ਠੀਕ ਆ।
ਹਾਂਜੀ,
ਤੇ ਦੁੱਧ ਦਾ ਕੀ ਲੇਖਾ ਰਿਹਾ ਇਹਦਾ?
ਦੁੱਧ ਤੇ ਆਪਣੀ ਘਰ ਦੀ ਮੈਂ ਜੀ ਅਠਾਰਾਂ ਉੱਨੀ ਕਿਲੋ ਚੋਇਆ ਆਪਾਂ ਜੀ।
ਅਠਾਰਾਂ ਤੋਂ ਉੱਨੀ ਕਿਲੋ ਦੁੱਧ ਆਪਾਂ ਚੋਂਦੇ ਰਹੇ ਆ ਵੀ ਦਸ ਬਾਰਾਂ ਪਸ਼ੂ ਬੰਨੇ, ਉਹਨਾਂ ਦੇ ਵਿੱਚ ਅਠਾਰਾਂ ਉੱਨੀ ਦੁੱਧ ਦਿੰਦੀ ਰਹੀ।
ਉੱਨੀ ਕਿਲੋ, ਹਾਂ, ਰਲਿਆ ਮੱਝਾਂ 'ਚ ਜੀ। ਹਾਂਜੀ ਹਾਂਜੀ, ਚੋਇਆ, ਸੂਆ ਤੀਜਾ ਜੀ।
ਸੂਆ ਤੀਜਾ। ਤੇ ਥਣਾ ਥੁਣਾ ਲਓ, ਭਾਰ ਲਿਓ, ਬੇਫਿਕਰੀ।
ਓਕੇ ਜੀ। ਹਾਂਜੀ ਹਾਂਜੀ, ਥਣਾ ਦੀ ਭਾਰ ਦੀ ਗਰੰਟੀ ਆਪਣੀ।
ਚੱਲ ਥਣ ਤਗਲਾ ਕੇ ਇੱਥੇ ਟਿੱਪ ਕੇ ਲੈ ਜੇ, ਤੇ ਭਾਰ ਦੀ ਗਰੰਟੀ ਆ।
ਆਹ ਟਿੱਪ ਲੈਣੇ ਆ ਜੀ। ਹਾਂਜੀ ਹਾਂਜੀ, ਭਾਰ ਦੀ ਗਰੰਟੀ।
ਬੜਾ ਚੰਗਾ ਯਾਰ ਜੱਟਾ ਦੁੱਧ ਪਾਇਆ ਤੇਰੀ ਮੈਂ ਨੇ ਹੈ। ਵੇਖਿਓ ਸੱਜਣੋ ਤੁਰਦੀ, ਘਰੇ ਚੋਈ ਵੀ ਸੱਜਣੋ ਮੈਂ ਆ, ਇਹ ਕੋਈ ਐ ਨਹੀਂ ਵੀ ਗਾਉਂ ਆਈ ਆ। ਵੇਖੋ ਸਰੀਰ ਇਹਦਾ ਸਾਰਾ ਨਾੜਾਂ ਨਾਲ ਭਰਿਆ ਪਿਆ ਕਰਮ ਵਾਲੀ ਦਾ। ਆਹ ਕੀ ਪੈਰ ਜੇ ਤੇ ਵੱਜਿਆ ਕੁਛ ਇਹਦੇ?
ਐਸੇ ਹੀ ਕੋਈ ਹੋਣਾ, ਰੋੜੀ ਰੂੜੀ ਹੋਊਗੀ ਵੈਸੇ, ਕੋਈ ਚੱਕਰ।
ਠੀਕ ਆ ਠੀਕ ਆ, ਬਾਕੀ ਓਕੇ ਆ।
ਹਾਂਜੀ,
ਸੱਜਣੋ ਵੇਖਿਓ, ਕਿਆ ਬਾਤ ਆ ਯਾਰ, ਬੜਾ ਚੰਗਾ ਦੁੱਧ ਪਾਇਆ ਮੈਂ ਨੇ।
ਚੋਣ ਚਾਣ ਬਹੁਤ ਪੋਲੀ,
ਠੀਕ ਆ, ਚੋਣ ਵੀਰ ਕਹਿੰਦਾ ਵੀ ਸੌ ਦੀ ਸੌ।
ਥਣ ਵੇਖਣ ਨੂੰ ਲੱਗਦਾ ਸਖਤ ਹੋਊਗੀ ਪਰ।
ਹਾਂ ਵੀ ਥਾਣਾ ਐ ਲੱਗਦਾ ਲਾਟੂ ਜਿਹਾ, ਲੇਵਾ ਤਾਂ ਬਹੁਤ ਬਣਾਉਂਦੀ ਹੋਊ ਕਿਉਂਕਿ ਇੰਨਾ ਦੁੱਧ ਕੱਢਦੀ ਮੈਂ ਅਸਕਰ ਹਨਾ।
ਹਾਂਜੀ, ਚੋਣ ਬਹੁਤ ਪੋਲੀ ਹੈ। ਹਾਂਜੀ ਹਾਂਜੀ, ਲੇਵਾ ਬਲੈਤਨ ਗਾਂ ਵਾਂਗੂ ਬਣਾਉਂਦੀ ਹੈ।
ਓਕੇ, ਬਾਕੀ ਸਰੀਰ ਤੇ ਨਾੜਾਂ ਬਹੁਤ ਆ ਹਨਾ, ਸਾਰੀ ਭਰੀ ਪਈ ਹੈ ਕਰਮਾਂ ਵਾਲੀ, ਜਾਮਣ ਵਰਗੀ ਕਾਲੀ, ਵਾਕਈ ਕੋਈ ਸ਼ੱਕ ਨਹੀਂ।
ਹਾਂਜੀ, ਹਾਂ, ਜਾਮਣ ਵਰਗੀ ਐਨ ਕਾਲੀ।
ਤੇ ਇਹਦਾ ਫਿਰ ਹਿਸਾਬ ਕਿਤਾਬ ਕੀ ਰਹੂਗਾ ਰੇਟ?
ਮੁੱਲ ਭਾਵੇਂ ਜਿੰਨਾ ਇੱਕ ਸੱਠ ਪੈਂਹਠ ਕਰੀਏ, ਡੇਢ ਦੀ ਦੇਵਾਂਗੇ ਜੀ।
ਡੇਢ ਲੱਖ ਰੁਪਈਏ ਦੀ ਦਵਾਂਗੇ।
ਹਾਂਜੀ, ਉਹ ਵੀ ਮੰਦੇ ਕਰਕੇ, ਊਂ ਭਾਵੇਂ ਜਿੰਨਾ ਮੁੱਲ ਕਰਦੇ ਸੱਤਰ ਪਝੱਤਰ ਦੀ ਵੇਚ ਲਈਏ, ਵੇਚੀ ਹੁੰਦੀ।
ਠੀਕ ਆ। ਤੇ ਦਿਨ ਹੁਣ ਕਿੰਨੇ ਲੈ ਜੂ?
ਦਿਨ ਪੰਦਰਾਂ ਲੈ ਜੂ ਹਲੇ ਖੁੱਲੇ।
ਪੰਦਰਾਂ ਗਿਣਤੀ ਵਾਲੇ ਪਏ ਆ।
ਹਾਂ, ਗਿਣਤੀ ਦੇ। ਹਾਂਜੀ, ਪਏ।
ਓਕੇ, ਚੰਗੀ ਮੈਂ ਆ ਮੰਨ ਲਾ ਵੀ ਜੇ ਕੋਈ ਚੰਗਾ ਭੈਣ ਭਰਾ ਚੰਗੇ ਦੁੱਧ ਵਾਲੀ ਮੈਂ ਭਾਲਦਾ ਵੀ ਸੰਪਰਕ ਕਰ ਲੇ।
ਹਾਂ, ਭਾਲਦਾ ਤੇ। ਹਾਂਜੀ ਹਾਂਜੀ
ਤੇ ਮੈਂ ਨੇ ਇਹਨੇ ਵੀ ਤੇਰੀ ਨੇ ਦੁੱਧ ਚੰਗਾ ਦੱਸਿਆ ਤੂੰ,
ਹਾਂਜੀ, ਮੈਂ ਇਹ ਵੀ ਚੌਦਾਂ ਪੰਦਰਾਂ ਕਿਲੋ ਦਿੰਦੀ ਰਹੀ ਆ ਦੂਸਰੇ ਇਹ ਵੀ ਤੀਸਰਾ ਸੂਆ ਸੂਣੀ ਹੈ।
ਇਹ ਚੌਦਾਂ ਪੰਦਰਾਂ ਦਿੰਦੀ ਰਹੀ ਆ। ਇਹ ਵੀ ਤੀਜਾ, ਇਹ ਲੇਵਾ ਸਾਰਾ ਹੀ ਪਛਾਣ ਨੂੰ ਕੱਢੂ ਹਨਾ।
ਹਾਂਜੀ
ਕਿਆ ਬਾਤ ਆ, ਇਹ ਵੀ ਮੈਂ ਸੱਜਣੋ ਚੰਗੀ ਆ, ਪਿੱਠ ਪੁੜੇ ਦੀ ਬੜੀ ਚੰਗੀ ਆ, ਵਜਨ ਬੋਡੀ ਸਟਰਕਚਰ, ਇਹ ਬੇਫਿਕਰੀ ਵਾਲੀ ਮੈਂ ਆ ਵੀ ਸੱਜਣੋ ਫੁੱਲ ਦੁੱਧ ਦੇਊਗੀ।
ਹਾਂਜੀ ਹਾਂਜੀ,
ਇੱਕ ਰੰਗ ਕਾਲੀ ਆ ਸਾਰੀ ਜਾਮਣ ਵਰਗੀ, ਵੇਖਿਓ ਪੂਛ 'ਚ ਵੀ ਵਾਲ ਕੋਈ ਚੱਟਾ ਨਹੀਂ ਇਹਦੇ।
ਠੀਕ ਆ।
ਵਿਰਲ ਬਹੁਤ ਸੋਹਣੀ ਲੱਗੀ ਆ ਸੱਜਣੋ।
ਇਹ ਪਿੱਛੋਂ ਆਈ ਵੀ ਸਰਸੇ ਵੱਲੋਂ ਪਿਛਲੇ ਸੂਏ।
ਹਾਂ ਮੈਂ ਕਿਸੇ ਚੰਗੇ ਘਰਾਣੇ ਦੀ ਆ ਹਨਾ। ਵੇਖੋ ਸੱਜਣੋ ਕਿਆ ਬਾਤ, ਸਰਸੇ ਹਿਸਾਰ ਦੀ ਮੈਂ ਆ ਸੱਜਣੋ। ਹਾਂ ਨਹੀਂ ਚੰਗੀ ਆ, ਲੇਵਾ ਵੀ ਸਾਰਾ ਜਿੰਨਾ ਮਾਰੂਗੀ ਪਿੱਛੇ ਨੂੰ ਹੀ ਮਾਰੂਗੀ।
ਬਹੁਤ ਚੰਗੀ, ਪਿਛਾਂ ਨੂੰ ਬੈਕ ਬਣਾਊਗੀ।
ਸਤਾਰਾਂ ਪੰਦਰਾਂ ਸੋਲਾਂ।
ਹਾਂ ਆਰਾਮ ਨਾਲ ਦੇਊਗੀ, ਆਰਾਮ ਨਾਲ ਦੇਊਗੀ, ਕੋਈ ਸ਼ੱਕ ਨਹੀਂ।
ਲੇਵਾ।
ਬਾਕੀ ਪਿੱਛੇ ਦੀ ਬਾਹਲੀ ਚੱਕਵੀਂ, ਬਾਹਲਾ ਚੰਗਾ ਪਿੱਠ ਪੁੜਾ ਲੱਗਾ।
ਹਾਂਜੀ।
ਇਹਦਾ ਰੇਟ ਫਿਰ ਸ਼ਾਹ ਜੀ?
ਇਹਦਾ ਮੁੱਲ ਤਾਂ ਇਹਦਾ ਵੀ ਸੱਠ ਪੈਂਹਠ ਹੀ ਕਰਦੇ ਆ ਜੀ, ਇਹ ਵੀ ਡੇਢ ਦੀ ਦੇਵਾਂਗੇ ਜੀ।
ਓਕੇ, ਇਹ ਵੀ ਡੇਢ ਦੀ ਦੇ ਦਿਆਂਗੇ ਤੇ ਦਿਨ ਇਹ ਵੀ ਲੈ ਜੂ ਅਜੇ ਦਸ ਬਾਰਾਂ, ਆਰਾਮ ਨਾਲ ਲੈ ਜੂ ਹਨਾ।
ਹਾਂ, ਦਸ ਦਿਨ ਲੈ ਜੂ ਆਰਾਮ ਨਾਲ। ਹਾਂਜੀ, ਜੇ ਕੋਈ ਜੋੜਾ ਲਊਗਾ ਤੇ ਪੰਜ ਹਜ਼ਾਰ ਹੋਰ ਲੈਸ ਕਰ ਦਾਂਗੇ ਆਪਾਂ।
ਬਾਕੀ ਠੀਕ ਆ। ਤੇ ਇਹ ਮੰਨ ਕੇ ਚੱਲੇ ਭਾਰ ਪੂਰਾ ਲੋ, ਇਹਦੀ ਬੇਫਿਕਰੀ, ਥਾਣਾ ਇੱਥੇ ਆ ਜੇ ਅਗਲਾ।
ਭਾਰ ਦੀ ਵੀ ਫੁੱਲ ਗਾਰੰਟੀ। ਹਾਂ, ਥਾਣ ਆ ਕੇ ਕੋਈ ਚੇਪਲੇ ਵੀਰ ਭਰਾ।
ਓਕੇ, ਤੇ ਅੱਗੇ ਆ ਗਈ ਆਪਣੇ ਕੋਲੇ ਆ ਝੋਟੀ, ਦੂਜਾ ਸੂਆ, ਇਹ ਵੀ ਕੱਟੀ ਦੁੱਧ ਵਾਲੀ, ਨਾੜਾਂ ਨੂੜਾਂ ਬੜੀਆਂ ਲੇਵੇ ਤੇ ਇਹਦੇ ਹਨਾ, ਸਾਰੀ ਭਰੀ ਪਈ ਆ ਸੱਜਣੋ।
ਇਹ ਦੂਸਰਾ ਸੂਆ ਜੀ। ਹਾਂਜੀ ਹਾਂਜੀ
ਸੂਆ ਦੂਜਾ, ਨਹੀਂ ਚੰਗੀ ਆ।
ਹਾਂਜੀ। ਇਹਦੇ ਮਾਲਕਾਂ ਨੇ ਦੱਸਿਆ ਪਹਿਲਾਂ ਥੱਲੋਂ ਤੇਰਾਂ ਕਿਲੋ ਦੁੱਧ ਚੋਇਆ ਜੀ।
ਓਕੇ, ਇਹਦੇ ਮਾਲਕਾਂ ਨੇ ਸੱਜਣੋ ਬਾਈ ਨੂੰ ਦੱਸਿਆ ਵੀ ਇਹਦੇ ਤੇਰਾਂ ਦੁੱਧ ਅਸੀਂ ਚੋਇਆ। ਬਾਕੀ ਬੋਡੀ ਸਟਰਕਚਰ ਬਹੁਤ ਤਗੜਾ, ਕੱਦ ਬਹੁਤ ਆ ਜਿਵੇਂ ਕਹਿ ਦਈਏ ਪੰਜਾਬੀ 'ਚ, ਤੇ ਵਿਰਲ ਵੰਡ ਬੜੀ ਆ ਥਣਾਂ ਦੀ, ਥਣ ਦੂਹਰਾ ਲੱਗਾ ਹੋਇਆ। ਬੰਨ ਲੈਣ ਦਿਓ, ਤੁਹਾਨੂੰ ਨੇੜ ਤੋਂ ਤਸੱਲੀ ਕਰਾਵਾਂਗੇ। ਥੋੜੀ ਜੀ ਕੈਮਰੇ ਤੋਂ ਡਰਦੀ ਆ, ਬਾਕੀ ਓਕੇ ਰਿਪੋਰਟ ਝੋਟੀ ਆ, ਬੜੀ ਚੰਗੀ ਆ।
ਕੈਮਰੇ ਤੋਂ ਥੋੜਾ ਜਿਹਾ ਡਰਦੀ ਹੈ।
ਇਹ ਆ ਵੇਖ, ਹਾਂ ਆ ਵੇਖੋ ਸੱਜਣੋ ਇਹਦੇ ਤੇ ਦਿਨ ਇਹ ਵੀ ਲੈ ਜੂ ਹਜੇ ਹਫਤਾ ਹਨਾ।
ਕੱਦ ਕੁੱਦ ਫੁੱਲ ਵੱਡਾ ਹੈ। ਹਾਂ, ਹਫਤਾ ਆਰਾਮ ਨਾਲ ਲੈ ਜੂ ਜੀ।
ਕਿਆ ਬਾਤ ਆ। ਵੇਖੋ ਸੱਜਣੋ ਥਣ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਦੂਹਰਾ ਲੱਗਾ, ਤੇ ਵਾਕਈ ਦੂਹਰਾ ਲੱਗਾ ਹੋਇਆ ਤੇ ਬੜੀ ਚੰਗੀ। ਪਿੱਛੇ ਪੁੱਛੇ ਦੀ ਇਹਦੀ ਵੀ ਗਰੰਟੀ।
ਹਾਂਜੀ, ਫੁੱਲ ਗਾਰੰਟੀ।
ਓਕੇ, ਥਣ ਤਾਂ ਅਗਲੇ ਨੇ ਆ ਕੇ ਵੇਖ ਲੈਣੇ।
ਥਾਣ ਆ ਕੇ ਚੇਪੀ ਲੈਣੇ।
ਸੂਆ ਦੂਜਾ, ਇਹਦਾ ਰੇਟ ਕੀ ਕਰਦਾ ਮੇਰਾ ਭਰਾ?
ਸੂਆ ਦੂਜਾ ਜੀ। ਇਹਦਾ ਮੁੱਲ ਇੱਕ ਚਾਲੀ ਜੀ।
ਇਹਦੀ ਡਿਮਾਂਡ ਕਰਦੇ ਆਪਾਂ ਇੱਕ ਲੱਖ ਤੇ ਚਾਲੀ ਹਜ਼ਾਰ, ਬਾਕੀ ਜੈਸ ਨੂੰ ਇੱਕ ਲੱਖ ਤੇ ਤੀਹ ਹਜ਼ਾਰ ਦੀ ਦੇ ਦਿਆਂਗੇ।
ਇਹ ਜੱਸ ਨੂੰ ਇੱਕ ਤੀਹ ਦੀ ਦਵਾਂਗੇ ਜੀ। ਹਾਂਜੀ
ਬਾਕੀ ਚੰਗੀ ਆ ਝੋਟੀ ਤੇਰੀ, ਮਾੜੀ ਨਹੀਂ, ਦਸ ਦਿਨ ਸਾਂਭਣੀ ਪੈਣੀ ਆ ਹਨਾ।
ਹਾਂਜੀ
ਤੇ ਬਾਕੀ ਓਕੇ ਰਿਪੋਰਟ ਆ। ਵੇਖੋ ਸੱਜਣੋ ਐ ਸਾਈਡ ਤੋਂ ਗਾਂਹ ਨੂੰ ਵੀ ਲੇਵਾ ਬਹੁਤ ਚੰਗਾ ਰੱਖੂਗੀ ਕੱਟੀ, ਕੋਈ ਕਹਿਣ ਵਾਲੀ ਗੱਲ ਨਹੀਂ। ਬਹੁਤ ਸੋਹਣਾ ਥਣ ਲੱਗਾ ਹੋਇਆ ਸੱਜਣੋ, ਕਿਆ ਬਾਤ। ਤੇ ਉਹਦਾ ਵੀ ਦੱਸ ਦਈਏ ਹਿਸਾਬ ਕਿਤਾਬ, ਜੇ ਕੋਈ ਭੈਣ ਭਰਾ ਹਨਾ ਐਂ ਆਪਣੇ ਤੋਂ ਲੈਣੀ ਚਾਹਵੇ ਤਾਂ ਬੱਚੇ ਕਈ ਵਾਰੀ ਕਈ ਡੇਰੀ ਡੂਰੀ ਵਾਲਾ ਜਾਂ ਕੋਈ ਘਰੇ ਟਿਕਾਉਣ ਵਾਲਾ ਭੈਣ ਭਰਾ ਹੁੰਦਾ ਹਨਾ।
ਹਾਂਜੀ, ਕੋਈ ਡੇਅਰੀ ਵਾਲੇ ਨੂੰ ਕੋਈ ਮਾੜੀ ਨਹੀਂ। ਹਾਂਜੀ।
ਬੱਚੇ ਬੱਚਿਆਂ ਦੀ ਗੱਲ ਹੋਈ।
ਇਹ ਇਹਦਾ ਕੀ ਹਿਸਾਬ ਆ?
ਇਹਦੇ ਥੱਲੇ ਬੋਲਾ ਨੌ ਕਿਲੋ, ਕੱਲ ਰਾਤ ਦੀ ਸੂਈ ਆ ਜੀ।
ਕੱਲ ਰਾਤ ਦੀ ਸੂਈ ਆ ਤੇ ਕੱਟੀ ਵਿਚਾਰੀ ਦੀ ਚਲਾਣੇ ਕਰ ਗਈ।
ਹਾਂਜੀ, ਕੱਟੀ ਨੂੰ ਅਟੈਕ ਆ ਗਿਆ।
ਤੋਰ ਕਰਾ ਦਈਏ ਮਾੜੀ ਜੀ ਚੈੱਕ ਵੀਰੇ। ਤੇ ਸੂਆ ਤੀਜਾ ਕਿ ਚੌਥਾ ਕਿੱਥੇ?
ਇਹ ਤੀਜਾ ਕੋਈ ਚੌਥਾ ਲਾ ਲੇ, ਤੀਜਾ ਹੀ ਮੰਨੇ।
ਓਕੇ, ਸੂਆ ਤੀਜਾ ਸੱਜਣੋ। ਤੇ ਨੀਲੀ ਰਾਵੀ ਦਾ ਪੱਖ ਰੱਖਦੀ ਤੇ ਪਰ ਕੱਟੀ ਦਿੱਤੀ ਸੀ, ਕੀ ਕਹਿਣੇ ਕਰਮ ਵਾਲੀ ਨੇ, ਬੜੀ ਸ਼ਾਨਦਾਰ ਕੱਟੀ ਸੀ ਨਾ ਨੀਲੀ ਦੀ।
ਚੋਣ। ਹਾਂਜੀ, ਬਹੁਤ ਚੰਗੀ ਕੱਟੀ।
ਤੇ ਆਪਣੇ ਕੋਲੇ ਘਰੇ ਹੀ ਸੂਈ ਆ, ਜੇਰ ਜੂਰ ਓਕੇ ਪੈ ਗਈ, ਹਜੇ ਤਾਂ ਵਿਚਾਰੀ ਨੇ ਪੁੜੇ ਵੀ ਨਹੀਂ ਚੱਕੇ ਹਨਾ ਸੱਜਣੋ, ਹਜੇ ਤਹਿ ਮਾਰੀ ਵੀ ਆ, ਇੱਕ ਗਮ ਵੀ ਵੱਡਾ ਲੱਗ ਗਿਆ ਕਿ ਬੱਚਾ ਚਲਾਣੇ ਕਰ ਗਿਆ ਪਸ਼ੂ ਸੱਜਣੋ, ਅੱਧਾ ਰਹਿ ਜਾਂਦਾ।
ਹਾਂਜੀ, ਘਰੇ ਸੂਈ ਆਪਣੇ ਕੋਲ ਕੱਲ। ਜੇ ਰੋਕੇ ਜੀ। ਨਹੀਂ ਚੱਕੇ ਜੀ। ਹਾਂਜੀ।
ਆਪਾਂ ਨੂੰ ਐ ਹੁੰਦਾ ਵੀ ਬਹੁਤ ਦੁੱਖ ਹੁੰਦਾ ਜਦੋਂ ਐ।
ਕੱਟੀ ਬਹੁਤ ਚੰਗੀ ਹੈ।
ਹਾਂ, ਕੱਟੀ ਬੜੀ ਸ਼ਾਨਦਾਰ ਲਾਈ ਸੀ ਕਰਮ ਵਾਲੀ ਨੇ। ਚਲੋ ਜੋ ਪ੍ਰਮਾਤਮਾ ਠੀਕ ਆ।
ਚੋਣ ਚਾਣ ਬਹੁਤ ਪੋਲੀ ਹੈ।
ਤੇ ਹੁਣ ਫਿਰ ਚੋਈ ਕਿਵੇਂ ਆ?
ਅੱਠ ਕਿਲੋ ਕੰਡੇ ਵਾਲਾ ਬੋਲਾ ਹੋਊ ਇਹਦੇ ਥੱਲੇ। ਸਾਫ਼ ਕਰ ਦੇ।
ਚੋਈ ਪਹਾੜੇ ਤੇ ਕਿ ਕਿਵੇਂ ਚੋਈ
ਨਹੀਂ, ਬੱਚੇ ਦੀ ਸੁਬਾਹ ਤੇ ਚੋਈ ਸੀ ਧਾਰ ਮਾਰ ਕੇ ਉਵੇਂ।
ਆ? ਉਹ ਤਾਂ ਚੱਲ ਬੱਚਾ ਮੂਹਰੇ ਪਿਆ ਸੀ ਹਨਾ, ਕੇਰਾਂ ਤਾਂ ਚੱਲ ਐਂ ਵੀ ਚਾਰ ਦਿਨ ਟੱਕਰਾਂ ਮਰਾਊਗੀ,
ਹਾਂਜੀ ਹਾਂਜੀ ਹਾਂਜੀ, ਉਹ ਪਹਾੜੇ ਤੇ ਲੱਗ ਜੂ, ਮੈਂ ਧਾਰ ਧੁਰ ਦੀ ਬਹੁਤ ਸ਼ੌਕੀਨ ਆ ਜੀ।
ਲੱਗ ਜੂਗੀ ਸੂਇਆਂ ਚ ਮੈਂ ਆ ਕਿੱਧਰ ਜਾਣੀ ਆ ਹਨਾ।
ਹਾਂਜੀ ਹਾਂਜੀ।
ਤੇ ਇਹਦਾ ਰੇਟ
ਇਹਦਾ ਰੇਟ ਭਾਵੇਂ ਕੋਈ ਇੱਕ ਪੰਜ ਕਰਾਈ ਜਾਵੇ, ਕੁਝ ਪਚਾਨਵੇਂ ਹਜ਼ਾਰ ਦੀ ਜੱਸ ਨੂੰ ਦਵਾਂਗੇ ਜੀ।
ਅੱਜ ਜੇ ਬੱਚਾ ਐ ਹੋ ਗਿਆ ਤੇ ਪਚਾਨਵੇਂ ਦੀ ਦੇ ਦਿਆਂਗੇ ਹਨਾ।
ਹਾਂਜੀ ਹਾਂਜੀ, ਪਚਾਨਵੇਂ ਦੀ, ਪੰਜ ਦੀ ਦਸ ਦੀ ਵਿਕ ਜਾਣੀ।
ਉਵੇਂ ਮੈਂ ਇੱਕ ਪੰਜ ਦਸ ਦੀ ਵਿਕ ਜਾਂਦੀ।
ਠੀਕ ਆ,
ਦੁੱਧ ਦੇ ਦੇਗੀ ਬਾਰਾਂ ਤੇਰਾਂ ਕਿਲੋ ਖੁੱਲਾ ਜੀ।
ਓਕੇ। ਬਾਰਾਂ ਸਟਾਰਟ ਹੋਈ ਆ।
ਬੋਲੇ ਤੋਂ ਅੱਠ ਨੌਂ ਕਿਲੋ ਤੋਂ ਸਟਾਰਟ ਹੋਈ ਹੈ। ਹਾਂ, ਕੋਈ ਡੱਕੀ ਨਹੀਂ, ਸਾਫ਼ ਕੀਤੀ।
ਹਾਂ, ਬਿਲਕੁਲ ਹੀ ਹੈ ਨਾ, ਖਾਲੀ ਕਰਤੀ ਆ।
ਹਾਂਜੀ, ਖਾਲੀ ਕਰਤੀ ਸੁਬਾਹ।
ਤੇ ਬਾਕੀ ਜੇਰ ਜੂਰ ਮੁਕੰਮਲ ਓਕੇ ਆ।
ਹਾਂਜੀ, ਓਕੇ ਜੀ।
ਲਓ ਵੀ ਸੱਜਣੋ, ਇਹ ਐਨੀਮਲ ਇੱਕ ਵਾਰੀ ਐਡਰੈਸ ਕਰੀਏ ਕਨਫਰਮ ਫੇਰ ਆਪਣੇ ਭੈਣਾਂ ਭਰਾਵਾਂ ਨੂੰ।
ਵਿਲੇਜ ਵਾਨ ਜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਜੀ। ਜੀਰੇ ਤੋਂ ਤਿੰਨ ਕਿਲੋਮੀਟਰ ਦੂਰ ਆਪਣਾ।
ਨੰਬਰ, ਓਕੇ, ਨੰਬਰ ਵੀ ਦੱਸ ਦਈਏ।
ਚੁਰਾਸੀ ਤਿੰਨ ਸੌ ਬਹੱਤਰ ਜੀ, ਤੇਈ ਅੱਠ ਪਚਾਨਵੇਂ ਜੀ।
ਠੀਕ ਆ, ਵਪਾਰ ਦਾ ਕੰਮ ਆ।
ਹਾਂਜੀ।
ਲਓ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਇਸ ਨਗਰ ਦੇ ਵਿੱਚ ਵਿਕਾਊ ਆ। ਪੰਜ ਵਿਖਾਤੇ ਤੁਹਾਨੂੰ, ਜਿਨ੍ਹਾਂ ਚ ਤਿੰਨ ਗੱਭਣਾਂ ਚੰਗੇ ਦੁੱਧ ਵਾਲੀਆਂ ਮਈਆਂ ਝੋਟੀਆਂ, ਤੇ ਸੱਜਣੋ ਬਾਕੀ ਲਾ ਲਿਓ ਉਹ ਵੀ ਦੋ ਸੂਈਆਂ ਸਵਾਈਆਂ। ਇਹਦੇ ਵੀ ਜਿਵੇਂ ਤੁਹਾਨੂੰ ਮੈਂ ਦੱਸਿਆ ਨਾ, ਨਾੜਾਂ ਨੂੜਾਂ ਲੇਵੇ ਤੇ ਐਨ ਗੁੰਦੀ ਪਈ ਆ, ਬੜੀ ਚੰਗੀ ਆ, ਵੇਖਿਓ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।